ਜੇ ਹਰਿਆਣੇ ਦੀ ਪੁਲਿਸ ਉੱਥੋਂ ਫਾਇਰ ਕਰ ਰਹੀ ਸੀ, ਸਾਡਾ ਵੀ ਕਾਊਂਟਰ ਜਿਹੜਾ ਫਾਇਰ ਕਰਨਾ ਜ਼ਰੂਰੀ ਬਣਦਾ ਸੀ, ਉਹਨਾਂ ਨੂੰ ਰੋਕਿਆ ਜਾਂਦਾ। ਟੌਪ ਤੱਕ ਡੀਜੀ ਡੀਜੀ ਨਾਲ ਗੱਲ ਕਰਦਾ, ਹੋਮ ਮਿਨਿਸਟਰ ਹੋਮ ਮਿਨਿਸਟਰ ਨਾਲ ਗੱਲ ਕਰਦਾ। ਇਹ ਕੋਈ ਤੌਰ ਤਰੀਕਾ ਹੈ ਨਹੀਂ। ਅਸੀਂ ਆਪਣੀ ਟੈਰੀਟਰੀ 'ਚ ਪਹਿਲੀ ਗੱਲ ਤੇ ਕਿਸੇ ਹਿੰਦੁਸਤਾਨੀ ਨੂੰ ਕੋਈ ਰੋਕ ਨਹੀਂ ਸਕਦਾ ਜਿੰਨਾ ਚਿਰ ਉਹ ਅਮਨ ਤੇ ਸ਼ਾਂਤੀ, ਜਿੰਨਾ ਚਿਰ ਉਹ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਂਦੇ। ਕੋਈ ਤੁਹਾਡੇ ਕੋਲ ਜਮਹੂਰੀ ਹੱਕ ਹੈ ਨਹੀਂ। ਆ ਜੋ ਕੁਝ ਹੋਇਆ, ਕਦੀ ਤੁਸੀਂ ਇੱਕ ਆਜ਼ਾਦਾਨਾ ਦੇਸ਼ ਜਿਹਨੂੰ ਲਾਰਜੈਸਟ ਡੈਮੋਕ੍ਰੇਸੀ ਦੁਨੀਆ ਦੀ ਕਹਿੰਦੇ ਹੋ, ਉਹਦੇ ਵਿੱਚ ਤੁਸੀਂ ਕਦੀ ਸੁਣ ਸਕਦੇ ਹੋ? ਜਿਸ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਲ, ਜਿਸ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਨਾਲ ਹੋਵੇ, ਇਸ ਕਿਸਮ ਦਾ ਵਿਵਹਾਰ ਤੇ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਦੀਆਂ ਸਰਕਾਰਾਂ ਕਰਦੀਆਂ ਸੁਣੀਆਂ ਨੇ।
ਸਰ, ਫੋਨ ਨੀਚੇ।
ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹੂੰਗਾ, ਭਗਵੰਤ ਮਾਨ ਜੀ, ਤੁਸੀਂ ਫੇਲ ਹੋ ਗਏ ਹੋ ਕੰਪਲੀਟਲੀ। Punjab ਦੇ ਕਿਸਾਨਾਂ ਨੂੰ, ਪੰਜਾਬੀਆਂ ਨੂੰ ਪ੍ਰੋਟੈਕਟ ਕਰਨ ਦੇ ਵਿੱਚ you have completely failed. It is high time you resigned as the Chief Minister of Punjab. You have shown you are completely incompetent. ਤੁਸੀਂ ਬਿਲਕੁਲ ਸਾਬਤ ਕਰ ਦਿੱਤਾ ਹੈ, ਨਾ ਤੁਹਾਡੇ ਵਿੱਚ ਚੀਫ ਮਿਨਿਸਟਰ ਦੀ ਕਾਬਲੀਅਤ ਹੈ, ਨਾ ਤੁਹਾਡੇ ਵਿੱਚ ਜਾਨ ਹੈ ਸੈਂਟਰ ਦੇ ਸਾਹਮਣੇ ਖਲੋਣ।
ਬਾਜਵਾ ਸਾਹਿਬ।
ਤੁਸੀਂ ਇੱਕ ਮਿੰਟ, ਤੁਸੀਂ ਵਿਚੋਲੇ ਬਣ ਗਏ, ਵਿਚੋਲੇ ਬਣ ਕੇ ਜਾਂ ਤੇ ਕੋਈ ਸਮਝੌਤਾ ਕਰਵਾਉਂਦੇ ਜੋ ਕਿਸਾਨਾਂ ਦੀ ਡਿਮਾਂਡਸ ਨੇ।
ਜੀ।
ਤੇ ਜਦੋਂ ਇਹ ਚਾਰ ਕਾਲੇ ਕਾਨੂੰਨ ਵਾਪਸ ਲਏ ਨੇ, ਉਹ ਤਕਰੀਬਨ 35 ਤੋਂ 40 ਸਾਰੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਸੰਸਥਾਵਾਂ ਸੀ, ਇਹਨਾਂ ਦੀਆਂ ਤੇ 35-40 ਮੀਟਿੰਗ ਤੇ ਪਹਿਲੇ ਗਵਰਨਮੈਂਟ ਆਫ ਇੰਡੀਆ ਨਾਲ ਹੋ ਚੁੱਕੀਆਂ ਸੀ।
ਬਾਹਰ ਕਰ ਮੇਰੀ ਐਨਕ ਟੁੱਟ ਗਈ ਯਾਰ।
ਤੁਸੀਂ ਭਾਰਤ ਰਤਨਾ ਨਾਲ ਡਾਕਟਰ ਸਵਾਮੀਨਾਥਨ ਜੀ ਨੂੰ ਨਵਾਜਿਆ ਮੋਦੀ ਸਾਹਿਬ, ਤੇ ਜਿਹੜਾ ਉਹਨਾਂ ਦਾ ਫਲਸਫਾ ਸੀ, C2 ਦਾ ਫਾਰਮੂਲਾ ਸੀ, ਕਿਸਾਨਾਂ ਦੀ ਦੁੱਗਣੀ ਆਮਦਨ ਕਰਦਾ ਫਲਸਫਾ ਸੀ, ਉਹਨੂੰ ਤਾਂ ਤੁਸੀਂ ਮੋਹਰ ਨਹੀਂ ਲਾਈ।
ਥੋੜਾ ਫੋਨ ਨੀਚੇ ਕਰੋ। ਮਾਈਕ ਆ ਰਿਹਾ ਐਸੇ।
ਉਹਨੂੰ ਮੋਹਰ ਲਾਉਂਦੇ, ਡਾਕਟਰ ਸਵਾਮੀਨਾਥਨ ਜੀ ਨੂੰ ਭਾਰਤ ਰਤਨਾ ਨਵਾਜਦੇ, ਅਸੀਂ ਕਹਿੰਦੇ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਤੁਸੀਂ ਪੱਖ ਪੂਰਿਆ ਜੀ। ਉਹ ਤੁਸੀਂ ਕੀਤਾ ਕੁਝ ਨਹੀਂ। ਸੋ ਮੈਂ ਇਸ ਟਾਈਮ ਤੇ ਵੇਖੋ, ਸਮੁੱਚਾ Punjab, ਅੱਜ ਸਾਰਾ ਪੰਜਾਬੀ ਜਗਤ ਦੁਨੀਆ ਭਰ 'ਚ ਬਹੁਤ ਉਚੇਤ ਹੈ, ਬਹੁਤ ਤਕਲੀਫ ਦੇ ਵਿੱਚ ਹੈ। ਸਾਡੇ ਸਾਰਿਆਂ ਦੇ ਦਿਲ ਤੇ ਬਹੁਤ ਗਹਿਰਾ ਇਸ ਗੱਲ ਦਾ ਮੈਂ ਕਹਿੰਦਾ ਜ਼ਖਮ ਹੈ ਕਿ ਉਹ ਕੌਮ ਜਿਹਨੇ ਦੇਸ਼ ਦੀ ਆਜ਼ਾਦੀ ਵਿੱਚ ਸਾਰਿਆਂ ਨਾਲੋਂ ਨੁਮਾਇਆਂ ਰੋਲ ਅਦਾ ਕੀਤਾ, ਜਿਹਨੇ 1962 ਦੀ ਜੰਗ ਵਿੱਚ, 1948 ਤੋਂ ਹੀ ਸ਼ੁਰੂ ਕਰ ਲਓ, ਕਸ਼ਮੀਰ ਜਦੋਂ ਅਸੀਂ ਟੇਕ ਓਵਰ ਕੀਤਾ, ਸਾਡੀਆਂ Punjab ਦੀਆਂ ਤੇ ਸਿੱਖ ਫੋਰਸਸ ਉੱਥੇ ਗਈਆਂ ਕਸ਼ਮੀਰ ਨੂੰ ਬਚਾਉਣ ਵਾਸਤੇ।
ਮੇਰੀ ਐਨਕ ਤੋੜ ਦੇਂਗਾ ਯਾਰ, ਬਾਰ ਬਾਰ ਕਹੀ ਜਾਂਦਾ ਮੈਨੂੰ।
1962 ਦੀ ਜੰਗ, 1965 ਦੀ ਜੰਗ, 1971 ਦੀ ਜੰਗ, ਕਾਰਗਿਲ ਦੀ ਲੜਾਈ, ਤੇ ਅੱਜ ਦੇ
ਹਾਂ, ਤੁਹਾਡਾ ਤਾਂ ਫੋਨ ਰੱਖਣ ਤੋਂ ਕੈਮਰਾ।
ਫਿਰ ਐਨਕ ਤਾਂ ਨਹੀਂ ਤੋੜਨੀ ਮੇਰੀ, ਕੈਮਰਾ ਸ਼ੂਟ ਕਰਨਾ ਤੇ।
ਦਿਨ ਤੱਕ ਸਾਰੇ ਚੀਨ ਤੇ ਪਾਕਿਸਤਾਨ ਤੇ ਰਾਜਸਥਾਨ ਦੇ ਬਾਰਡਰਾਂ ਤੱਕ ਸਾਡੇ ਨੌਜਵਾਨ ਬੱਚੇ ਹਰ ਮਹੀਨੇ ਹਿੰਦੁਸਤਾਨ ਦੇ ਨੈਸ਼ਨਲ ਫਲੈਗ ਦੇ ਵਿੱਚ ਲਿਪਟ ਕੇ ਪਿੰਡੋਂ ਪਿੰਡ ਪਹੁੰਚਦੇ ਨੇ।
ਸਰ, ਫੋਨ ਨੀਚੇ ਕਰੋ, ਕਿਸਕਾ ਹੈ?
ਤੁਸੀਂ ਸਾਡੇ ਨਾਲ ਉਹ ਹਸ਼ਰ ਕੀਤਾ ਜਿਹੜੇ ਕੋਈ ਵਿਰੋਧੀ ਤੇ ਦੁਸ਼ਮਣ ਵੀ ਨਹੀਂ ਕਦੀ ਕਰ ਸਕਦਾ।